ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜਦੋਂ ਵੀ ਤੁਹਾਡੀ ਰਾਤ ਨੂੰ ਕਦੇ ਅਚਾਨਕ ਹੀ ਅੱਖ ਖੁੱਲ ਜਾਂਦੀ ਹੈ ਤੇ ਜੇਕਰ ਤੁਸੀਂ ਹਿੰਮਤ ਕਰਕੇ ਇਹ ਦੋ ਸ਼ਬਦ ਬੋਲ ਦਿੰਦੇ ਹੋ ਤਾਂ ਫਿਰ ਵੇਖ ਲੈਣਾ ਕਿ ਪਰਮਾਤਮਾ ਦੀ ਕਿਰਪਾ ਤੁਹਾਡੇ ਤੇ ਕਿਵੇਂ ਹੋ ਜਾਵੇਗੀ। ਸੋ ਸਾਧ ਸੰਗਤ ਜੀ, ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਦਾ ਮਿਹਰ ਭਰਿਆ ਹੱਥ ਤੁਹਾਡੇ ਸਿਰ ਤੇ ਹਮੇਸ਼ਾ ਲਈ ਬਣ ਜਾਵੇ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਵੀ ਇਹੀ ਹੈ ਕਿ ਜੇਕਰ ਅੱਧੀ ਰਾਤ ਨੂੰ ਸਾਡੀ ਅੱਖ ਖੁੱਲ ਜਾਵੇ, ਭਾਵ ਕਿ ਸਾਨੂੰ ਜਾਗ ਆ ਜਾਵੇ, ਤਾਂ ਕਿਹੜੇ ਦੋ ਸ਼ਬਦ ਬੋਲ ਦੇਣੇ ਹਨ, ਇਸ ਲਈ ਸਾਡੀ ਕਿਸਮਤ ਜਿਸ ਨਾਲ ਚਮਕ ਜਾਵੇਗੀ। ਬਿਨਾਂ ਬੋਲਿਆਂ ਹੀ ਮੇਰੇ ਵਾਹਿਗੁਰੂ ਅਕਾਲ ਪੁਰਖ ਜੀ ਕਿਵੇਂ ਤੁਹਾਡੇ ਤੇ ਕਿਰਪਾ ਕਰ ਦੇਣਗੇ, ਸਾਡੇ ਤੇ ਕਿਰਪਾ ਕਰ ਦੇਣਗੇ, ਸਾਡੀਆਂ ਹਰ ਮਨੋਕਾਮਨਾਵਾਂ ਨੂੰ ਪੂਰੀਆਂ ਕਰ ਦੇਣਗੇ। ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਤਾਂ ਮਨਾਂ ਦੀਆਂ ਜਾਣਦੇ ਹਨ। ਬਿਨਾਂ ਬੋਲਿਆਂ, ਬਿਨਾਂ ਮੰਗਿਆਂ ਹੀ ਸਭ ਕੁਝ ਸਾਨੂੰ ਪ੍ਰਾਪਤ ਹੋ ਜਾਵੇਗਾ। ਰਹਿਮਤਾਂ, ਆਪਣੀਆਂ ਖੁਸ਼ੀਆਂ ਸਾਡੀ ਝੋਲੀ ਦੇ ਵਿੱਚ ਪਾ ਦੇਣਗੇ। ਉਹ ਕਿਹੜੇ ਦੋ ਸ਼ਬਦ ਬੋਲਣੇ ਹਨ ਅਤੇ ਕਿੰਨਾ ਸਮਾਂ ਉਹ ਸ਼ਬਦ ਸਾਨੂੰ ਬੋਲਣੇ ਚਾਹੀਦੇ ਹਨ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ ਜੀ। ਇਸ ਕਰਕੇ ਸਾਰੀ ਹੀ ਵੀਡੀਓ ਨੂੰ ਪੂਰਾ ਤੇ ਅੰਤ ਤੱਕ ਧਿਆਨ ਨਾਲ ਸਰਵਣ ਕਰਨਾ ਜੀ। ਸੋ ਸਾਧ ਸੰਗਤ ਜੀ, ਸਾਡੇ ਵਿੱਚੋਂ ਬਹੁਤ ਇਨਸਾਨ ਅਜਿਹੇ ਹੁੰਦੇ ਹਨ ਜਿਨ੍ਹਾਂ ਨੂੰ ਆਪਣੀਆਂ ਪਰੇਸ਼ਾਨੀਆਂ, ਆਪਣੀਆਂ ਚਿੰਤਾਵਾਂ ਦੇ ਕਾਰਨ ਰਾਤ ਨੂੰ ਚੰਗੀ ਤਰ੍ਹਾਂ ਨੀਂਦ ਨਹੀਂ ਆਉਂਦੀ, ਭਾਵ ਕਿ ਉਹ ਆਪਣੀਆਂ ਸੋਚਾਂ ਦੇ ਵਿੱਚ ਡੁੱਬੇ ਹੀ ਰਹਿੰਦੇ ਹਨ, ਪਰੇਸ਼ਾਨੀਆਂ ਦੇ ਵਿੱਚ ਘਿਰੇ ਰਹਿੰਦੇ ਹਨ। ਜਿਸ ਤਰ੍ਹਾਂ ਥੋੜ੍ਹੀ ਬਹੁਤੀ ਨੀਂਦ ਆ ਗਈ, ਘੰਟਾ ਦੋ ਘੰਟੇ ਸੌਂ ਜਾਂਦੇ ਹਨ, ਫਿਰ ਅਚਾਨਕ ਵਿੱਚੋਂ ਹੀ ਉਹਨਾਂ ਦੀ ਅੱਖ ਖੁੱਲ੍ਹ ਜਾਂਦੀ ਹੈ, ਜਾਂ ਕਈ ਵਾਰ ਤਾਂ ਸਾਰੀ ਰਾਤ ਹੀ ਉਹਨਾਂ ਨੂੰ ਬਹੁਤ ਹੀ ਜਾਦੂ ਟੂਣੇ ਦਿਖਾਈ ਦਿੰਦੇ ਰਹਿੰਦੇ ਹਨ। ਤੇ ਜਾਂ ਫਿਰ ਕਈ ਲੋਕ ਇੱਦਾਂ ਦੇ ਹੁੰਦੇ ਹਨ ਕਿ ਉਹ ਪਰੇਸ਼ਾਨੀਆਂ ਦੇ ਵਿੱਚ ਘਿਰੇ ਹੋਣ ਕਰਕੇ ਪਾਸੇ ਵੱਟਦਿਆਂ ਹੀ ਉਹਨਾਂ ਦੀ ਰਾਤ ਲੰਘ ਜਾਂਦੀ ਹੈ। ਪਰ ਕਈ ਮਨੁੱਖ ਇਹੋ ਜਿਹੇ ਵੀ ਹਨ ਕਿ ਜਿਨ੍ਹਾਂ ਨੂੰ ਇੰਨੀ ਗੂੜ੍ਹੀ ਨੀਂਦ ਆਉਂਦੀ ਹੈ ਕਿ ਉਹਨਾਂ ਨੂੰ ਆਪਣੀ ਨੀਂਦ ਇੰਨੀ ਪਿਆਰੀ ਵੀ ਹੁੰਦੀ ਹੈ ਕਿ ਉਹ ਸਾਰੀ ਰਾਤ ਹੀ ਪਾਸਾ ਨਹੀਂ ਵੱਟਦੇ। ਉਹਨਾਂ ਦੇ ਕੋਲ ਚਾਹੇ ਢੋਲ ਹੀ ਵੱਜਦੇ ਹੋਣ, ਪਰ ਫਿਰ ਵੀ ਨਹੀਂ ਹਿੱਲਦੇ, ਸੁੱਤੇ ਹੀ ਰਹਿੰਦੇ ਹਨ। ਪਰ ਕਿੰਨਾ ਵੀ ਗੂੜ੍ਹੀ ਨੀਂਦ ਵਿੱਚ ਕੋਈ ਸੁੱਤਾ ਹੋਵੇ, ਉਸ ਨੂੰ ਅੱਧੀ ਕੁ ਰਾਤ ਨੂੰ ਜਾਗ ਆ ਹੀ ਜਾਂਦੀ ਹੈ। ਜਿਨ੍ਹਾਂ ਦੀ ਅੱਧੀ ਰਾਤ ਨੂੰ ਅੱਖ ਖੁੱਲ੍ਹਦੀ ਹੈ, ਉਹਨਾਂ ਦੇ ਵਿੱਚੋਂ ਕਈ ਗੁਰਮੁਖ ਪਿਆਰੇ ਅਜਿਹੇ ਵੀ ਹੁੰਦੇ ਹਨ ਜੋ ਇਸ ਸਮੇਂ ਦਾ ਲਾਹਾ ਲੈ ਲੈਂਦੇ ਹਨ। ਉਹ ਇਸ ਸਮੇਂ ਨੂੰ ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਦੀ ਕਿਰਪਾ ਸਮਝ ਲੈਂਦੇ ਹਨ।
ਉਹ ਸਮਝਦੇ ਹਨ ਕਿ ਪਾਤਸ਼ਾਹ ਜੀ ਨੇ ਗੁਰੂ ਘਰੋਂ ਸਾਡੇ ਲਈ ਸੁਨੇਹਾ ਭੇਜਿਆ ਹੈ, ਸਾਨੂੰ ਇਸ ਸਮੇਂ ਨੂੰ ਖਿੜੇ ਮੱਥੇ ਸਵੀਕਾਰ ਕਰਨਾ ਚਾਹੀਦਾ ਹੈ। ਫਿਰ ਉਹ ਬੈਠ ਕੇ ਵਾਹਿਗੁਰੂ ਅਕਾਲ ਪੁਰਖ ਜੀ ਦੀ ਬੰਦਗੀ ਕਰਨ ਲੱਗ ਜਾਂਦੇ ਹਨ, ਨਾਮ ਜਪਦੇ ਹਨ। ਕੋਈ ਵਾਹਿਗੁਰੂ ਜੀ ਦਾ ਸਿਮਰਨ ਕਰਦਾ ਹੈ ਤੇ ਕੋਈ ਮੂਲ ਮੰਤਰ ਦਾ ਜਾਪ ਕਰਦਾ ਹੈ, ਕੋਈ ਕਿਸੇ ਵੀ ਤਰ੍ਹਾਂ ਦੀ ਬਾਣੀ ਪੜ੍ਹਦਾ ਹੈ। ਪਰ ਕਈ ਆਪਣੇ ਵਰਗੇ ਬਹੁਤੇ ਮੂਰਖ ਮਤ, ਜਿਨ੍ਹਾਂ ਨੂੰ ਜੇਕਰ ਰਾਤ ਨੂੰ ਜਾਗ ਆ ਵੀ ਜਾਂਦੀ ਹੈ, ਉਹ ਫਿਰ ਚਾਦਰ ਤਾਣ ਕੇ ਸੌਂ ਜਾਂਦੇ ਹਨ। ਪੂਰੀ ਕੋਸ਼ਿਸ਼ ਕਰਦੇ ਹਨ ਕਿ ਸਾਨੂੰ ਆਲਸ ਭਰੀ ਗੂੜ੍ਹੀ ਨੀਂਦ ਆ ਹੀ ਜਾਵੇ। ਜਾਂ ਫਿਰ ਕੀ ਕਰਦੇ ਹਨ ਕਿ ਜੇਕਰ ਨੀਂਦ ਨਹੀਂ ਆਉਂਦੀ ਤਾਂ ਉਹ ਮੋਬਾਈਲ ਚੁੱਕ ਲੈਂਦੇ ਹਨ। ਉਹ ਮੋਬਾਈਲ ਦੇ ਵਿੱਚ ਇੱਧਰ ਉੱਧਰ ਦੀਆਂ ਗੱਲਾਂ ਵੇਖਦੇ ਰਹਿੰਦੇ ਹਨ, ਫਿਲਮ, ਨਾਟਕ, ਕੁਝ ਵੀ ਆਪਣਾ ਉਹ ਮਨ ਪਰਚਾਵਾ ਕਰਨਾ ਸ਼ੁਰੂ ਕਰ ਦਿੰਦੇ ਹਨ। ਪਰ ਜੇ ਇਸ ਵੇਲੇ ਦੀ ਸਹੀ ਵਰਤੋਂ ਕੀਤੀ ਜਾਵੇ ਕਿ ਜਦੋਂ ਵੀ ਸਾਨੂੰ ਜਾਗ ਆ ਜਾਵੇ ਤਾਂ ਰੱਬ ਦਾ ਨਾਮ ਲੈ ਲੈਣਾ ਚਾਹੀਦਾ ਹੈ, ਵਾਹਿਗੁਰੂ ਜੀ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ, ਚਾਹੇ ਕਿਸੇ ਵੀ ਤਰੀਕੇ ਦੇ ਨਾਲ ਕਰ ਲਓ, ਚਾਹੇ ਬਾਣੀ ਪੜ੍ਹ ਲਓ ਤਾਂ ਚਾਹੇ ਸਿਮਰਨ ਕਰ ਲਓ, ਪਰ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੀ ਬੰਦਗੀ ਦੇ ਵਿੱਚ ਜੁੜ ਜਾਓ। ਇੱਥੇ ਇਹ ਵੀ ਬੇਨਤੀ ਕਰ ਦਈਏ ਕਿ ਰਾਤ ਨੂੰ ਬਾਣੀ ਪੜ੍ਹਨਾ, ਰਾਤ ਨੂੰ ਜਾਂ ਅੱਧੀ ਰਾਤ ਨੂੰ ਉੱਠ ਕੇ ਸਿਮਰਨ ਕਰਨਾ, ਇਸ ਦਾ ਮਤਲਬ ਇਹ ਨਹੀਂ ਕਿ ਅੰਮ੍ਰਿਤ ਵੇਲੇ ਜਾਂ ਅੱਧੀ ਰਾਤ ਨੂੰ ਕੀਤੀ ਹੋਈ ਅਰਦਾਸ ਹੀ ਕਬੂਲ ਹੁੰਦੀ ਹੈ, ਬਾਕੀ ਦਾ ਸਮਾਂ ਮੇਰੇ ਵਾਹਿਗੁਰੂ ਅਕਾਲ ਪੁਰਖ ਜੀ ਸਾਡੀ ਅਰਦਾਸ ਬੇਨਤੀ ਨਹੀਂ ਸੁਣਦੇ। ਕਿਉਂਕਿ ਕਈਆਂ ਦੇ ਮਨ ਵਿੱਚ ਇਹ ਸਵਾਲ ਉੱਠਦਾ ਹੈ ਕਿ ਅੱਧੀ ਰਾਤ ਨੂੰ ਵਾਹਿਗੁਰੂ ਜੀ ਸਾਡੀ ਗੱਲ ਸੁਣਦੇ ਹਨ ਜਾਂ ਅੰਮ੍ਰਿਤ ਵੇਲੇ ਹੀ ਸੁਣਦੇ ਹਨ, ਬਾਕੀ ਸਮਾਂ ਪਾਠ ਕਰਨਾ ਵਿਅਰਥ ਹੈ, ਉਸ ਵੇਲੇ ਵਾਹਿਗੁਰੂ ਅਕਾਲ ਪੁਰਖ ਦੀ ਸਾਡੀ ਕੋਈ ਗੱਲਬਾਤ ਨਹੀਂ ਬਣਦੀ। ਇੱਥੇ ਇਹ ਗੱਲ ਚੰਗੀ ਤਰ੍ਹਾਂ ਸਮਝ ਲੈਣੀ ਚਾਹੀਦੀ ਹੈ ਕਿ ਸਾਡੇ ਵਾਹਿਗੁਰੂ ਅਕਾਲ ਪੁਰਖ ਜੀ ਦਾ ਹਰ ਵੇਲੇ ਹੀ ਸਾਡੀ ਆਵਾਜ਼ ਸੁਣਨ ਨੂੰ, ਸਾਡੀ ਅਰਦਾਸ ਸੁਣਨ ਨੂੰ ਤਿਆਰ ਬਰ ਤਿਆਰ ਬੈਠੇ ਹੁੰਦੇ ਹਨ। ਬਸ ਗੱਲ ਇੱਥੇ ਇਹ ਹੁੰਦੀ ਹੈ ਕਿ ਸਾਡੇ ਕੋਲ ਸਮਾਂ ਹੋਣਾ ਚਾਹੀਦਾ ਹੈ ਵਾਹਿਗੁਰੂ ਜੀ ਤੱਕ ਆਪਣੀ ਆਵਾਜ਼ ਪਹੁੰਚਾਉਣ ਦੇ ਲਈ। ਅਸੀਂ ਆਪਣੀ ਆਵਾਜ਼ ਨੂੰ ਕਿਸ ਤਰ੍ਹਾਂ ਪਹੁੰਚਾ ਸਕਦੇ ਹਾਂ? ਕਿਉਂਕਿ ਆਵਾਜ਼ਾਂ ਜਾਂ ਅਰਦਾਸਾਂ ਉਦੋਂ ਹੀ ਪਹੁੰਚਦੀਆਂ ਹਨ ਗੁਰੂ ਤੱਕ ਜਦੋਂ ਸਾਡਾ ਮਨ ਜੁੜਦਾ ਹੈ, ਅਤੇ ਇਸੇ ਕਰਕੇ ਹੀ ਅੱਧੀ ਰਾਤ ਦਾ ਸਮਾਂ ਜਾਂ ਅੰਮ੍ਰਿਤ ਵੇਲੇ ਦਾ ਜਿਹੜਾ ਸਮਾਂ ਹੁੰਦਾ ਹੈ, ਇਸ ਨੂੰ ਉੱਤਮ ਤੇ ਵਧੀਆ ਮੰਨਿਆ ਜਾਂਦਾ ਹੈ, ਕਿਉਂਕਿ ਇਹ ਜੋ ਵੇਲਾ ਹੁੰਦਾ ਹੈ ਉਦੋਂ ਸਾਰੇ ਹੀ ਸੰਤ ਮਹਾਂਪੁਰਖ ਉੱਠ ਕੇ ਬੰਦਗੀ ਕਰਦੇ ਹਨ, ਜਾਂ ਜੋ ਮੇਰੇ ਵਾਹਿਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਜੁੜੀਆਂ ਹੋਈਆਂ ਪਿਆਰੀਆਂ ਰੂਹਾਂ, ਉਹਨਾਂ ਦਾ ਆਪਣੇ ਆਪ ਹੀ ਮਨ ਜੁੜਨ ਲੱਗ ਜਾਂਦਾ ਹੈ। ਬਾਰਾਂ ਵਜੇ ਤੋਂ ਬਾਅਦ ਦਾ ਵੇਲਾ ਜਿਹੜਾ ਹੁੰਦਾ ਹੈ ਜਾਂ ਤਿੰਨ ਤੋਂ ਛੇ ਦਾ ਜਿਹੜਾ ਵੇਲਾ ਹੁੰਦਾ ਹੈ, ਇਸ ਨੂੰ ਬੜਾ ਹੀ ਪਵਿੱਤਰ ਤੇ ਰੂਹਾਨੀਅਤ ਦੇ ਨਾਲ ਭਰਿਆ ਹੋਇਆ ਮੰਨਿਆ ਜਾਂਦਾ ਹੈ, ਜਿਸ ਵੇਲੇ ਸਾਰੇ ਹੀ ਵਾਤਾਵਰਣ ਦੇ ਵਿੱਚ, ਮਾਹੌਲ ਦੇ ਵਿੱਚ ਪਵਿੱਤਰਤਾ ਤੇ ਰੂਹਾਨੀ ਸ਼ਾਇਰੀ ਹੁੰਦੀ ਹੈ।
ਇਹ ਸਮਾਂ ਬਹੁਤ ਹੀ ਸ਼ਾਂਤ ਵੀ ਹੁੰਦਾ ਹੈ, ਜਿਸ ਵੇਲੇ ਮਨ ਸਾਡਾ ਜ਼ਿਆਦਾ ਜੁੜਦਾ ਹੈ ਅਤੇ ਸਾਰੀ ਹੀ ਖੇਡ ਬਣ ਜਾਂਦੀ ਹੈ। ਅਰਦਾਸ ਵੀ ਸਾਡੀ ਉਸ ਵੇਲੇ ਪਰਮਾਤਮਾ ਤੱਕ ਜਲਦੀ ਪਹੁੰਚਦੀ ਹੈ, ਕਿਉਂਕਿ ਮਨ ਜੁੜਨਾ ਹੀ ਅਰਦਾਸ ਹੁੰਦੀ ਹੈ ਸਾਧ ਸੰਗਤ ਜੀ। ਇਸ ਕਰਕੇ ਸਾਡੇ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਤੱਕ ਆਵਾਜ਼ ਪਹੁੰਚਾਉਣ ਦੇ ਲਈ, ਉਹਨਾਂ ਦੀ ਕਿਰਪਾ ਹਾਸਿਲ ਕਰਨ ਦੇ ਲਈ ਜੇਕਰ ਅੱਧੀ ਰਾਤ ਨੂੰ ਤੁਹਾਡੀ ਜਾਗ ਖੁੱਲ੍ਹ ਜਾਂਦੀ ਹੈ, ਤੁਹਾਡੀਆਂ ਅੱਖਾਂ ਖੁੱਲ੍ਹ ਜਾਂਦੀਆਂ ਹਨ, ਉਸ ਵੇਲੇ ਉਸ ਸਮੇਂ ਦੇ ਵਿੱਚ ਚੌਂਕੜਾ ਮਾਰ ਕੇ ਬੈਠ ਜਾਇਆ ਕਰੋ, ਚਾਹੇ ਬਾਰਾਂ ਵਜੇ ਹੋਣ ਤੇ ਚਾਹੇ ਤਿੰਨ ਵਜੇ ਤੋਂ ਬਾਅਦ। ਆਪਾਂ ਉੱਠਣਾ ਹੀ ਨਹੀਂ ਤਾਂ ਫਿਰ ਸਾਡੇ ਤੇ ਪਰਮਾਤਮਾ ਜੀ ਕਿਵੇਂ ਕਿਰਪਾ ਕਰਨਗੇ। ਇਸ ਲਈ ਤਿੰਨ ਵਜੇ ਤੋਂ ਬਾਅਦ ਜਾਂ ਬਾਰਾਂ ਵਜੇ ਤੋਂ ਬਾਅਦ ਜਦੋਂ ਵੀ ਤੁਹਾਡੀ ਜਾਗ ਖੁੱਲ੍ਹਦੀ ਹੈ ਤਾਂ ਵਾਹਿਗੁਰੂ ਜੀ ਦੇ ਚਰਨਾਂ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰਿਆ ਕਰੋ। ਜੇਕਰ ਕੋਈ ਬਾਣੀ ਪੜ੍ਹ ਸਕਦੇ ਹੋ ਤਾਂ ਬਾਣੀ ਪੜ੍ਹੋ, ਜੇਕਰ ਬਾਣੀ ਨਹੀਂ ਪੜ੍ਹ ਸਕਦੇ ਤਾਂ ਤੁਸੀਂ ਸ਼ਬਦ ਦਾ ਜਾਪ ਵੀ ਕਰ ਸਕਦੇ ਹੋ। ਜਿਹੜਾ ਸ਼ਬਦ ਹੈ ਜੀ, ਸਤਿਗੁਰ ਹੋਏ ਦਇਆਲ ਤਾਂ ਸ਼ਰਧਾ ਪੂਰੀਏ, ਸਤਿਗੁਰ ਹੋਏ ਦਇਆਲ ਤਾਂ ਕਬਹੂ ਨਾ ਝੂਰੀਏ, ਸਤਿਗੁਰ ਹੋਏ ਦਇਆਲ ਤਾਂ ਦੁੱਖ ਨਾ ਜਾਣੀਏ, ਸਤਿਗੁਰ ਹੋਏ ਦਇਆਲ ਤਾਂ ਹਰ ਰੰਗ ਮਾਣੀਏ, ਸਤਿਗੁਰ ਹੋਏ ਦਇਆਲ ਤਾਂ ਜਮ ਕਾ ਡੇਰਾ ਕੇਹਾ, ਸਤਿਗੁਰ ਹੋਏ ਦਇਆਲ ਤਾਂ ਸਦ ਹੀ ਸੁਖ ਦੇਹਾ, ਸਤਿਗੁਰ ਹੋਏ ਦਇਆਲ ਤਾਂ ਨਵ ਨਿਧ ਪਾਈਐ, ਸਤਿਗੁਰ ਹੋਏ ਦਇਆਲ ਤਾਂ ਸੱਚ ਸਮਾਈਏ। ਜੇਕਰ ਤੁਸੀਂ ਇਸ ਪੌੜੀ ਦਾ ਜਾਪ ਲਗਾਤਾਰ ਕਰਦੇ ਹੋ ਤਾਂ ਵੇਖ ਲੈਣਾ ਕਿ ਪਰਮਾਤਮਾ ਜੀ ਕਿਵੇਂ ਤੁਹਾਡੇ ਤੇ ਪ੍ਰਸੰਨ ਹੋ ਜਾਣਗੇ, ਤੁਹਾਡੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਦੇਣਗੇ। ਜੇਕਰ ਤੁਸੀਂ ਇਹ ਸ਼ਬਦ ਨਹੀਂ ਬੋਲ ਸਕਦੇ ਤਾਂ ਤੁਸੀਂ ਮੂਲ ਮੰਤਰ ਦਾ ਹੀ ਜਾਪ ਕਰ ਲਿਆ ਕਰੋ, ਪਰ ਉਸ ਵੇਲੇ ਨੂੰ ਵਿਅਰਥ ਨਾ ਜਾਣ ਦਿਆ ਕਰੋ, ਕਿਉਂਕਿ ਤੁਹਾਡੇ ਘਰ ਵਿੱਚ ਕਦੇ ਵੀ ਇਸ ਨਾਲ ਧਨ ਦੀ ਕਮੀ ਨਹੀਂ ਹੋਵੇਗੀ, ਬਰਕਤ ਹੀ ਬਰਕਤ ਹੋਵੇਗੀ, ਘਰ ਵਿੱਚ ਪੈਸਾ ਆਵੇਗਾ। ਤੁਸੀਂ ਇਸ ਸ਼ਬਦ ਨੂੰ ਪੂਰੇ ਹੀ ਧਿਆਨ ਦੇ ਨਾਲ ਪੜ੍ਹਨਾ ਹੈ, ਫਿਰ ਵੇਖਣਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਕੀਤੀ ਹੋਈ ਅਰਦਾਸ ਬੇਨਤੀ ਤੁਹਾਡੀ ਕਬੂਲ ਹੋ ਜਾਵੇਗੀ। ਤੇ ਇਹ ਸ਼ਬਦ ਤੁਸੀਂ ਕਿੰਨਾ ਸਮਾਂ ਪੜ੍ਹਨਾ ਹੈ ਇਹ ਤੁਹਾਡੇ ਆਪਣੇ ਆਪ ਤੇ ਹੀ ਡਿਪੈਂਡ ਹੈ, ਕਿਉਂਕਿ ਕਿੰਨਾ ਕੁ ਤੁਸੀਂ ਮਨ ਜੋੜ ਸਕਦੇ ਹੋ ਇਹ ਤੁਹਾਡੇ ਮਨ ਦੀ ਮੌਜ ਹੈ। ਮਾਲਕ ਦੀ ਮਰਜ਼ੀ ਹੈ ਕਿ ਕਿੰਨੀ ਕੁ ਦੇਰ ਤੁਹਾਡੇ ਕੋਲੋਂ ਸੇਵਾ ਕਰਵਾਉਣੀ ਹੈ। ਜੇਕਰ ਹੋ ਸਕੇ ਤਾਂ ਕੋਸ਼ਿਸ਼ ਕਰੋ ਕਿ ਦਸ ਮਿੰਟ, ਜੇਕਰ ਹੋ ਸਕੇ ਤਾਂ ਦਸ ਮਿੰਟ ਤੁਸੀਂ ਮੂਲ ਮੰਤਰ ਦਾ ਜਾਪ ਕਰੋ ਤੇ ਦਸ ਕੁ ਮਿੰਟ ਤੁਸੀਂ ਇਸ ਪੌੜੀ ਦਾ ਜਾਪ ਕਰੋ, ਤਾਂ ਫਿਰ ਵੇਖਣਾ ਕਿ ਪਰਮਾਤਮਾ ਜੀ ਤੁਹਾਨੂੰ ਅੰਮ੍ਰਿਤ ਵੇਲਾ ਬਖਸ਼ ਦੇਣਗੇ। ਤੁਹਾਨੂੰ ਅੰਮ੍ਰਿਤ ਵੇਲੇ ਆਪਣੇ ਆਪ ਹੀ ਜਾਗ ਆਉਣੀ ਸ਼ੁਰੂ ਹੋ ਜਾਵੇਗੀ। ਮੂਲ ਮੰਤਰ ਦਾ ਜਾਪ ਕਰਨ ਨਾਲ ਵੀ ਤੁਹਾਡੇ ਉੱਤੇ ਬੇਅੰਤ ਪਰਮਾਤਮਾ ਜੀ ਦੀ ਕਿਰਪਾ ਵਰਸ ਜਾਵੇਗੀ। ਅੰਮ੍ਰਿਤ ਵੇਲੇ ਦੀ ਦਾਤ ਵੀ ਤੁਹਾਡੀ ਝੋਲੀ ਵਿੱਚ ਇਸ ਤਰ੍ਹਾਂ ਕਰਨ ਦੇ ਨਾਲ ਪੈ ਜਾਂਦੀ ਹੈ ਤੇ ਨਾਲ ਹੀ ਦਾਤਾਂ ਤੇ ਖੁਸ਼ੀਆਂ ਵੀ ਪਰਮਾਤਮਾ ਵੱਲੋਂ ਤੁਹਾਨੂੰ ਮਿਲ ਜਾਣਗੀਆਂ।
ਅੰਮ੍ਰਿਤ ਵੇਲੇ ਉੱਠ ਕੇ ਨਾਮ ਜਿਹੜੇ ਲੋਕ ਜਪਦੇ ਹਨ, ਉਹਨਾਂ ਦੀ ਜ਼ਿੰਦਗੀ ਵਿੱਚ ਤੁਸੀਂ ਬਦਲਾਵ ਵੇਖ ਕੇ ਹੈਰਾਨ ਤਾਂ ਹੁੰਦੇ ਹੀ ਹੋਵੋਗੇ। ਜੇਕਰ ਤੁਸੀਂ ਵੀ ਅੰਮ੍ਰਿਤ ਵੇਲੇ ਨੂੰ ਸੰਭਾਲੋਗੇ ਤਾਂ ਤੁਹਾਡੇ ਵੱਲ ਵੇਖ ਕੇ ਵੀ ਲੋਕ ਹੈਰਾਨ ਹੋਣਗੇ ਕਿ ਕਿਵੇਂ ਪਰਮਾਤਮਾ ਦੀ ਬੰਦਗੀ ਵਿੱਚ ਕਿੰਨੀ ਜ਼ਿਆਦਾ ਤਾਕਤ ਹੈ। ਤੁਹਾਡੇ ਘਰ ਵਿੱਚ ਖੁਸ਼ੀਆਂ ਦਾ ਮਾਹੌਲ ਬਣ ਜਾਵੇਗਾ। ਤੁਹਾਡੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਪਰਮਾਤਮਾ ਜੀ ਆਪ ਹੀ ਭਰ ਦੇਣਗੇ। ਤੁਹਾਡੇ ਉੱਤੇ ਬੇਅੰਤ ਰਹਿਮਤਾਂ ਹੋ ਜਾਣਗੀਆਂ।